ਦੋਸਤੋ, ਆ ਸੁਖਦੇਵ ਬਿੱਲਾ ਜਿਹੜਾ ਰੇਤੇ ਵਾਲਾ, ਜਿੱਥੇ ਕੰਡਾ ਲੱਗਿਆ ਸੀ, ਇਹ ਉਹਦੇ ਮਕਾਨ ਡਿੱਗ ਰਹੇ ਆ ਜਿੱਥੇ ਲੇਬਰ ਰਹਿੰਦੀ ਸੀਗੀ ਜੀ। ਸੰਗਤ ਜੀ, ਸਾਡੇ ਨਾਲ ਪਿੰਡ ਬੂਥਗੜ੍ਹ ਤੋਂ ਵੀਰ ਬਬਲੂ ਜੀ ਖੜੇ ਨੇ। ਜਦੋਂ ਵੀ ਕਿਤੇ ਭੀੜ ਪੈਂਦੀ ਹੈ ਉੱਥੇ ਪਹੁੰਚਦੇ। ਹਾਂਜੀ ਬਬਲੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਹੜਾ ਇਸ ਟਾਈਮ ਤੁਸੀਂ ਆ ਦੇਖ ਰਹੇ ਹੋ, ਆ ਜਿਹੜੇ ਮਕਾਨ ਢਹਿ ਰਹੇ ਆ ਇਸ ਟਾਈਮ ਤੇ, ਇੱਧਰ ਆ ਜਗ੍ਹਾ ਤੁਸੀਂ ਦੇਖ ਰਹੇ ਆ, ਖਾਰ ਪੈ ਰਹੀ ਹੈ, ਇਹ ਜਗ੍ਹਾ ਕਿਹਦੀ ਆ ਜੀ?
ਇਹ ਜਗ੍ਹਾ ਜੀ ਸੁਖਦੇਵ ਸਿੰਘ ਬਿੱਲੇ ਦੀ ਜੀ, ਪਿੰਡ ਕਲੋਂ ਸਸਰਾਲੀ ਕਲੋਨੀ ਤੋਂ।
ਅੱਛਾ ਜੀ।
ਹਾਂਜੀ।
ਇਹ ਕੌਣ ਸੀਗਾ ਜੀ?
ਇਹ ਜੀ ਮਤਲਬ ਰੇਤੇ ਦਾ ਕੰਮ ਕਰਦੇ ਸੀਗੇ, ਬਾਕੀ ਸਾਰਿਆਂ ਨੂੰ ਪਤਾ ਹੀ ਹੈ ਇਹ ਚੀਜ਼ ਦਾ।
ਹਾਂਜੀ।
ਤੇ ਬਾਕੀ ਪਿਛਲੀ ਟਾਈਮ ਦੇ ਵਿੱਚ 2-3 ਮਹੀਨੇ 3-4 ਮਹੀਨੇ ਪਹਿਲਾਂ ਲੜਾਈ ਝਗੜਾ ਵੀ ਬਹੁਤ ਹੋਇਆ ਵਾ ਇਹ ਚੀਜ਼ਾਂ ਤੇ। ਤੇ ਇਸ ਟਾਈਮ ਉਹਨਾਂ ਦਾ ਹੀ ਜੋ ਆਪਾਂ ਮਕਾਨ ਆ ਸਭ ਬਣਾਇਆ ਵਾ, ਉਹਦਾ ਹੀ ਹੈ ਜੀ ਮੇਨ ਇਹ।
ਮਤਲਬ ਜਿਹੜੇ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਲੋਕ, ਉਹਨਾਂ ਨੂੰ ਡਰ ਤਾਂ ਨਹੀਂ ਕੋਈ ਇੱਥੇ?
ਨਹੀਂ, ਉਹਨਾਂ ਨੂੰ ਹਜੇ ਕੋਈ ਡਰ ਨਹੀਂ ਜੀ। ਪ੍ਰਸ਼ਾਸਨ ਪੂਰਾ ਲੱਗਿਆ ਹੋਇਆ ਜੀ, ਉਹਨਾਂ ਦਾ ਬਹੁਤ ਧੰਨਵਾਦ ਪ੍ਰਸ਼ਾਸਨ ਦਾ। ਡੀਸੀ ਸਾਹਿਬ ਪੂਰੇ ਪਹੁੰਚਦੇ ਆ, ਡੇਲੀ ਪਹੁੰਚਦੇ ਆ ਰੇ। ਉਹਨਾਂ ਦਾ ਵੀ ਬਹੁਤ ਧੰਨਵਾਦ ਜਿਹੜੇ ਇਸ ਟਾਈਮ ਆਪਣਾ ਪੂਰੀ ਮਿਹਨਤ ਕਰ ਰਹੇ, ਆਪਣੀ ਟੀਮ ਦੇ ਨਾਲ ਆਏ ਹੋਏ ਆ। ਫੌਜੀ ਭਰਾ ਵੀ ਬਹੁਤ ਪਹੁੰਚੇ ਯਾਰ, ਸਾਰੇ ਪਿੰਡਾਂ ਦੇ ਲੋਕ ਪਹੁੰਚੇ ਆ, ਪੂਰੇ ਲੁਧਿਆਣੇ ਦੇ ਲੋਕ ਪਹੁੰਚੇ ਆ, ਮਿਹਨਤ ਪੂਰੀ ਕਰ ਰਹੇ ਆ ਵੀ ਚਲੋ ਸ਼ਾਇਦ ਬਚਾਅ ਹੋ ਜਾਵੇ, ਬਚਾਅ ਹੋ ਜਾਵੇ, ਪਰ ਜਿਹੜਾ ਹੁਣ ਇਸ ਟਾਈਮ ਖਵਾਜਾ ਪੀਰ ਕਰੋਪੀ ਚ ਆਇਆ, ਇਹਨੂੰ ਕੌਣ ਰੋਕ ਸਕਦਾ?
ਰੇਤੇ ਵਾਲੇ ਦਾ ਜਿਹੜਾ ਹੋਇਆ ਹੋਇਆ, ਜਿਹੜਾ ਬੰਦਾ ਉਹ ਖੜਾ ਵਾ 57 ਲੱਖ ਰੁਪਇਆ ਲਾ ਕੇ ਸਾਰਾ ਕੁਝ ਕਰਾ ਕੇ ਉਸ ਬੰਦੇ ਨੇ ਪੈਰ ਵੀ ਨਹੀਂ ਪਾਇਆ।
ਹਾਂਜੀ ਭਾਜੀ, ਆਪਣਾ ਕੀ ਨਾਂ ਹੈ ਜੀ?
ਮੇਰਾ ਨਾਮ ਬੱਬੂ ਹੈ ਜੀ। ਵਿੱਚੇ ਢਹਿ ਗਈ।
ਤੁਹਾਡੀ ਕਿੰਨੇ ਕਿੱਲੇ ਜਗ੍ਹਾ ਸੀ ਸਾਰੀ?
2.25 ਕਿੱਲੇ ਜਗ੍ਹਾ ਲਈ ਸੀਗੀ, ਸਾਰੀ ਇਹ ਢਹਿ ਗਈ ਵਿੱਚੇ ਜੀ। ਸਾਰਾ ਰਜਿਸਟਰੀ ਹੋ ਗਈ, ਪੇਮੈਂਟ ਹੋ ਗਈ ਜੀ। ਪੈਰੇ ਪਾਣਾ ਸੀਗਾ ਹਲੇ ਵਿੱਚ ਜੀ, ਪਾਣੀ ਦਿੱਤਾ ਜੀ ਖਵਾਜੇ ਨੇ ਜੀ।
ਆਂਢੀ ਗੁਆਂਢੀ ਉਹਨਾਂ ਦੀ ਜ਼ਮੀਨ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੋ ਅਸੀਂ ਚਾਹੁੰਦੇ ਨਹੀਂ ਵੀ ਇਹ ਨੁਕਸਾਨ ਹੋਵੇ ਕਿਸੇ ਦਾ।